ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਦਿਖਾਲਦੇ ਹਾਂ ਚਾਰ ਪਸ਼ੂ, ਤਿੰਨ ਝੋਟੀਆਂ ਪਹਿਲਣਾਂ ਸੂਈਆਂ, ਬਹੁਤ ਚੰਗੀਆਂ, ਤੇ ਇੱਕ ਆ ਤੋਹਫਾ ਦੇਵਾਂਗੇ ਜੀ ਅੱਜ ਜਾਇਜ਼, ਬੁੱਚੜਾਂ ਤੋਂ ਜਾਨ ਬਚਾਈ ਅਸੀਂ ਜੀ, ਤੇ ਨਾਰਮਲ ਜਿਹੀ ਕੀਮਤ ਤੇ ਦੇਵਾਂਗੇ। ਤੇ ਚਾਰ ਝੋਟੀਆਂ ਆਪਣੇ ਕੋਲ, ਤਿੰਨ ਬਹੁਤ ਜ਼ਿਆਦਾ ਚੰਗੀਆਂ ਤੇ ਚੌਥੀ ਇਹ ਆ ਜੀ। ਤੇ ਬਾਕੀ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਂ ਉਂਕਾਰ ਸਿੰਘ, ਨੰਬਰ 9779283441, 9779283441। ਤੇ ਆ ਜੀ ਤੁਹਾਨੂੰ ਵਿਖਾਲਦੇ ਆ, ਪਹਿਲਾ ਸੂਆ ਝੋਟੀ ਆ, ਚਾਰ ਦੰਦ ਆ ਜੀ। ਚਾਰ ਦੰਦ ਕੱਟੀ ਆ, ਮਗਰ ਇਹਦੇ ਕੱਟਾ ਜੇ ਆਓ ਜਿਹੜਾ। ਵਿਖਾ ਲਓ ਜੀ, ਲੇਵਾ ਲੂਵਾ ਵਿਖਾ ਲਓ। ਕੱਲਾ ਕੱਲਾ ਥਣ ਆ, ਚਵਾਂ ਥਣਾਂ ਦਾ ਗੈਪ, ਬਹੁਤ ਜ਼ਿਆਦਾ ਕੱਟੀ ਚੰਗੀ ਆ। ਤੇ ਆਹ ਬੱਚਾ ਜੇ, ਤਾਜੀ ਸੂਈ ਆ, 8-9 ਕਿਲੋ ਦੁੱਧ ਆ। ਐਨ ਤੋਰ ਦੇ। ਆ ਮਗਰ ਉਹ ਗਏ ਦਿਖਾ ਲਓ ਜੀ, ਇੱਧਰ ਨੂੰ ਤੋਰ ਦੇ।
ਕੀ?
ਆ ਥਣਾਂ ਥੁਣਾਂ ਦਾ ਗੈਪ ਲਾਗੇ ਕਰਕੇ ਵਿਖਾਓ, ਬਹੁਤ ਚੰਗੀ ਕੱਟੀ ਆ, ਤਾਜੀ ਸੂਈ ਆ। ਲੈ ਆਓ, ਲੈ ਆਓ ਜੀ। ਬਾਕੀ ਰਾਜੀ ਰੂਜੀ ਸਾਂਭੀ ਸੁੰਭੀ ਬਹੁਤ ਆ ਕੱਟੀ ਨੇ, ਬਹੁਤ ਚੰਗੀ ਕੱਟੀ। ਲੈ ਆਓ ਮੰਗਲੂ ਜੀ। ਪਿਓਰ ਚਾਰ ਦੰਦ ਆ ਕੱਟੀ। ਬਾਕੀ ਆ ਇੱਕ ਵੱਡੀ ਝੋਟੀ ਆ, ਛੋਟੀ ਨਹੀਂ ਨਾ। ਵਿਖਾ ਲਓ ਜੀ। ਵਿਖਾ ਲਓ ਜੀ ਨੇੜੇ ਕਰਕੇ ਲੇਵਾ ਲੂਵਾ। ਹਾਂ, ਚਵਾਂ ਥਣਾਂ ਦਾ ਗੈਪ ਬਹੁਤ ਆ। ਇਧਰੋਂ ਦੀ ਗੈਪ ਦਿਖਾ ਲਓ ਚਵਾਂ ਥਣਾਂ ਦਾ। ਚਵੇਂ ਥਣ ਐ ਜਿੱਦਾਂ ਬਣਾ ਕੇ ਘੜ ਘੜ ਕੇ ਲਾਏ ਹੁੰਦੇ ਆ। ਤੇ ਬਹੁਤ ਚੰਗੀ ਕੱਟੀ ਆ, ਪਿੱਠ ਪੁੜਾ ਵੀ ਆ ਦੇਖੋ, ਮੀਟਰ 2 ਮੀਟਰ ਤੋਂ ਉੱਤੋਂ ਚੌੜੀ ਆ। ਤੇ ਬਾਕੀ ਜਿਹੜੀ ਕੱਟੀ ਆ, ਕੱਟੀ ਦੇ ਹਿਸਾਬ ਨਾਲ ਤਾਂ ਕੀਮਤ ਜਿੰਨੀ ਮਰਜ਼ੀ ਮੰਗ ਲੈ। ਕਿੰਨੇ ਦੇ ਦਈਏ ਮੰਗਲੂ ਜੀ?
ਦੱਸ ਨਹੀਂ।
ਇੱਕ ਪੰਜ ਦੀ ਦੇ ਦਾਂਗੇ।
ਜਾਇਜ਼ ਕਰੋ ਥੋੜਾ ਬਹੁਤਾ।
ਲੱਖ ਦੀ ਦੇ ਦਈਏ ਪੂਰੇ ਦੀ।
95।
ਠੀਕ ਹੈ ਜੀ।
ਵੇਖ ਲੈ, ਅੱਜ ਨਾ ਗਲਤ ਬੋਲਦੀਂ।
ਜਿਆਦੀ ਚੰਗੀ ਝੋਟੀ ਹੈ ਕਿ।
ਆ ਝੋਟੀ ਬਹੁਤ ਚੰਗੀ ਆ। 95 ਦੀ ਦੇ ਦਾਂਗੇ, ਤਿੰਨ ਹੋਰ ਛੱਡ ਦਾਂਗੇ। 92,000 ਦੀ, ਜੈਸ ਨੋ ਜੀ।
ਠੀਕ ਹੈ ਜੀ।
ਹਾਂ।
ਆ ਕੱਟੀ।
ਇਹਦੀ ਅੱਜ ਵਿਚਾਰੀ ਕਰਮਾਂ ਵਾਲੀ ਦੀ ਨਾ ਜਾਨ ਬਚਾਈ, ਬਹੁਤ ਚੰਗੀ ਕੱਟੀ ਆ। ਥਣ ਥੁਣ ਆ ਵਿਖਾ ਲਓ, ਚਾਰ ਥਣ। ਆ ਵੇਖੋ। ਐ ਤੋਰੀਆਂ ਵਰਗੇ ਚਵੇਂ ਥਣ ਗੈਪ ਤੇ ਆ ਵੇਖੋ। ਗੈਪ ਗੂਪ, ਕੱਟੀ ਬਹੁਤ ਚੰਗੀ ਆ, ਪਰ ਲੋਕਾਂ ਦੀ ਸਮਝੋਂ ਪਰੇ ਆ ਵੀ ਇਹੋ ਜਿਹੀਆਂ ਕੱਟੀਆਂ ਪਤਾ ਨਹੀਂ ਕਿਉਂ ਦੇ ਦਿੰਦੇ ਜੀ।
ਬਿਲਕੁਲ ਸਹੀ ਗੱਲ ਹੈ।
ਬਹੁਤ ਚੰਗੀ ਕੱਟੀ ਆ ਇਹ। ਇਹਦੇ ਕਿਹੜੀ ਹੱਲੇ ਵਿਚਾਰੀ ਬਣੀ ਆ ਜਾਂ ਖਰਾਬ ਹੋਈ ਆ, ਇਹਨੂੰ ਦੇਣ ਦੇ ਜੀ। ਇਹ ਇਹੋ ਜਿਹੀਆਂ ਚੀਜ਼ਾਂ ਹੀ ਦੇ ਦਿੰਦੇ ਜੀ। ਬਹੁਤ ਚੰਗੀ ਕੱਟੀ ਆ ਇਹ ਵੀ। ਤੋਰ ਦੇ, ਤੋਰ ਦੇ। ਵੱਧ ਤੋਂ ਵੱਧ 6 ਮਹੀਨਿਆਂ ਤੱਕ ਕੱਟੀ ਬਣਨ ਯੋਗ ਆ। 6 ਮਹੀਨੇ ਪੱਠੇ ਖਾ ਕੇ ਤੇ ਬਣ ਜੂਗੀ। ਲੈ ਜਾ, ਬਾਅਦ ਚ ਪਿਆ ਦੀ।
ਦੇਖੋ ਜੀ,
ਦੂਜੇ ਨੰਬਰ ਤੇ ਆ ਗਈ ਜੀ ਆ ਝੋਟੀ।
ਇਹਦੀ ਕੀਮਤ ਦੱਸ ਦਈਏ।
ਕੀਮਤ ਦੱਸ ਦਿਓ।
ਇਹ ਕੱਟੀ ਜਿਹੜੀ ਆ ਆਪਾਂ ਦੇ ਦਾਂਗੇ 25,000 ਦੀ ਦੇ ਦਈਏ ਮੰਗਲੂ,
20 ਦੀ ਜਾਨ ਦੋ।
20 ਦੀ 19,000 ਦੀ ਦੇ ਦਾਂਗੇ।
ਠੀਕ ਹੈ।
ਹਾਂ ਬਿਲਕੁਲ ਜਾਇਜ਼ ਜੀ। ਫੇਰ ਥਣ ਥੁਣ ਵਿਖਾ ਲਓ ਆ।
ਜਿਆਦੀ ਚੰਗੀ ਆ ਕਿ।
ਹਾਂ 19,000 ਦੀ ਦੇ ਦਾਂਗੇ, ਚੰਗੀ ਕੱਟੀ ਆ ਜੀ, 18.5 ਦੀ ਦੇ ਦਾਂਗੇ।
ਠੀਕ ਹੈ।
ਇੰਨੇ ਕੁ ਆਪਾਂ ਨੂੰ ਬਈ ਇਹ ਚੋਂ ਕੁਝ ਲੈਣ ਦੇਣ ਵਾਲੀ ਨਹੀਂ ਗੱਲ। ਤੇ ਆਹ ਝੋਟੀ ਥੱਲੇ 10 ਕਿਲੋ ਦੇ ਕਰੀਬ ਬੋਲਾ ਤਿਆਰ ਆ।
ਠੀਕ ਹੈ, ਠੀਕ ਹੈ।
ਥਣ ਥੁਣ ਲੇਵਾ ਵਿਖਾ ਲਓ ਜੀ। ਸਵੇਰੇ 7 ਵਜੇ ਦੀ ਕੱਟੀ ਚੋਈ ਆ,
ਇਹਦੇ ਕੋਲ ਦੁੱਧ ਕਿੰਨਾ ਜੇ? 10 ਕਿਲੋ।
ਇੱਕੋ 10 ਕਿਲੋ ਬੋਲਾ ਹੀ ਆ।
ਠੀਕ ਹੈ ਜੀ।
ਬਹੁਤ ਜ਼ਿਆਦਾ ਕੱਟੀ ਚੰਗੀ ਆ, ਥੋੜੀ ਚੰਗੀ ਨਹੀਂ। ਇੱਕ ਆ ਵੇਖੋ ਐਂ ਕਰਕੇ ਭਾਵੇਂ ਸਾਰੀ ਪੁੱਛ ਰੋਕ ਦਈਏ।
ਰੁਕ ਜਾ, ਰੁਕ ਜਾ,
ਆ ਵੇਖੋ, ਆ ਵੇਖੋ, ਬਹੁਤ ਜ਼ਿਆਦਾ ਚੰਗੀ।
ਪਿਓਰ ਮੋਹਰਾ।
ਖੋਲਣਾ ਨਹੀਂ।
ਖੋਲੋ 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 ਮੰਗਲੂ ਜੀ। ਥਣਾਂ ਦਾ ਗੈਪ ਚਵੇਂ ਥਣ। ਇਹਨੂੰ ਵੀ ਵੀਰ ਮੇਰਾ ਜੇ ਕੋਈ ਮਹਿੰਗੀ ਕਵੇ ਨਾ ਤੇ ਫਿਰ ਇਹਦੇ ਨਾਲੋਂ ਤਸੱਲੀ ਕੋਈ ਹੋਣੀ ਨਹੀਂ ਆ। ਕਈ ਵੀਰ ਭਰਾ ਕਹਿ ਦਿੰਦੇ ਮਹਿੰਗੀ ਆ, ਹੁਣ ਚੀਜ਼ ਦੀ ਕੀਮਤ ਲੱਗਣੀ ਆ।
ਬਿਲਕੁਲ ਜੀ, ਬਿਲਕੁਲ।
ਜਿਹੜੀ ਚੀਜ਼ ਮਹਿੰਗੀ ਆ ਉਹ ਰੁਪਈਏ ਪਿੱਛੋਂ ਵੀ ਲਾ ਕੇ ਮਿਲਦੀ ਆ, ਉਹਦੇ ਰੁਪਈਏ ਖਰਚ ਕੇ ਚੀਜ਼ ਮਿਲਦੀ ਆ।
ਬਿਲਕੁਲ ਸਹੀ ਗੱਲ ਹੈ।
ਤੇ ਜੇ ਕੋਈ ਇਹਨੂੰ ਵੀ ਮਹਿੰਗੀ ਕਹੀ ਜਾਵੇ ਤਾਂ ਫਿਰ ਇਹਦੇ ਤੋਂ ਅੱਗੇ ਤਾਂ ਕੁਝ ਹੈ ਹੀ ਨਹੀਂ ਹੈ ਜੀ। ਵੇਖੋ ਕੱਟੀ, ਵੇਖੋ ਚੀਜ਼ ਕੀ ਆ। ਇਹਦੇ ਰੁਪਈਏ ਮੰਗਣੇ ਆ, ਚੀਜ਼ ਦੇ ਰੁਪਈਏ ਮੰਗਣੇ ਆ।
ਹੌਲੀ ਮੰਗਲੂ ਜੀ, ਹੌਲੀ ਹੌਲੀ।
ਵੇਖੋ ਲੇਵਾ ਤੇ ਥਣਾਂ ਚਵਾਂ ਦਾ ਗੈਪ ਵੇਖੋ। ਤੇ ਵੱਡੀ ਝੋਟੀ ਆ, ਸਿੰਗ ਦੀ ਕੁਆਲਿਟੀ, ਚਾਰ ਦੰਦ ਆ ਓਰੀਜਨਲ। ਵੇਖੋ ਲੇਵਾ ਲੂਵਾ, ਬਹੁਤ ਜ਼ਿਆਦਾ ਕੱਟੀ ਚੰਗੀ ਆ।
ਬੜੀ ਜੁੜੀ ਆ।
ਹਾਂ ਥਣ ਲੇਵਾ ਵਿਖਾ ਲਓ, ਥਣਾਂ ਦਾ ਗੈਪ ਵੇਖੋ। ਥੱਲੇ ਬੋਲੇ ਤੇ ਆ। ਇਹ ਝੋਟੀ ਮੇਰੇ ਖਿਆਲ ਨਾਲ ਦੁੱਧ 13-14 ਕਿਲੋ ਦੇ ਦੂਗੀ।
ਦੇ ਦੂਗੀ, ਦੇ ਦੂਗੀ।
ਤੇ ਇਹ ਝੋਟੀ ਜਿਹੜੀ ਆਪਾਂ ਦੇ ਦਾਂਗੇ 1.20 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂ ਤੂੰ ਕਰਦੀ ਆ ਮੰਗਲੂ ਮਾਨਤਾਨ,
1.15 ਦੀ ਜਾਨ ਦੋ।
1.10 ਦੀ ਕੱਟੀ ਦੇ ਦਾਂਗੇ, ਬਸ ਜਾਇਜ਼ ਕੀਮਤ ਆ।
ਠੀਕ ਹੈ ਜੀ।
ਜੇ ਕੋਈ ਵੀਰ ਮੇਰਾ ਇਹਨੂੰ ਵੀ ਮਹਿੰਗੀ ਕਵੇ ਨਾ ਤੇ ਫਿਰ ਆਪਣੀ ਸਮਝੋਂ ਪਰੇ ਆ ਜੀ।
ਬਿਲਕੁਲ ਜਾਇਜ਼। ਨਹੀਂ, ਜਾਇਜ਼ ਹੈ ਝੋਟੀ, ਚੰਗੀ ਹੈ, ਸਾਰੀ ਚੰਗੀ।
ਝੋਟੀ ਜਿਹੜੀ ਆ, ਝੋਟੀ 40 ਦੀ ਵੀ ਲੋਕ ਵੇਚ ਲੈਂਦੇ ਆ, ਅਸੀਂ ਵੀ 40 ਦੀ ਵੇਚ ਲੈਂਦੇ ਆ, ਪਰ ਜਾਇਜ਼ ਕੀਮਤ ਤੇ ਦੱਸੀਏ, ਬਿਲਕੁਲ ਜਾਇਜ਼। ਜੇ ਜਾਇਜ਼ ਮਿਲੀ ਆ ਤੇ ਜਾਇਜ਼ ਹੀ ਦੱਸੀਏ। 10 ਦੀ ਕੱਟੀ ਦੇ ਦਾਂਗੇ। ਵੇਖੋ ਕੱਟੀ ਬਹੁਤ ਜ਼ਿਆਦਾ ਚੰਗੀ ਆ, ਜ਼ਿਆਦਾ ਚੰਗੀ, 13-14 ਕਿਲੋ ਦੁੱਧ ਭਰਨ ਵਾਲੀ ਆ।
ਨਹੀਂ, ਚੰਗੀ ਕੱਟੀ, ਕੋਈ ਕਮੀ ਪੇਸ਼ੀ ਹੈ ਹੀ ਨਹੀਂ ਤੇ ਥਣ ਬਰੀਡ ਵੀ ਚੰਗਾ।
ਤੇ ਆਹ ਕੱਟੀ ਜੀ ਪਿਓਰ ਦੋ ਦੰਦ ਜੇ ਤੇ ਵੱਡੀ ਝੋਟੀ ਆ। ਤੇ ਆਹ ਬੱਚਾ ਜੀ ਇਹਦਾ ਮਾੜਾ ਜਿਹਾ ਲਾਗੇ ਕਰਕੇ ਵਿਖਾ ਦਿਓ। ਤੇ ਕੱਟੀ ਜਿਹੜੀ ਬੋਲੇ ਸਟਾਰਟ ਤੋਂ ਚੰਗੇ ਬੋਲੇ ਸਟਾਰਟ ਦੀ ਹੋਈ ਆ। ਆਹ ਵੇਖ ਲਓ ਗਿੱਲਾ ਨਾੜੂ ਜੇ, ਆਹ ਵੇਖੋ ਜਮਾਂ ਗਿੱਲਾ ਨਾੜੂ ਤੇ ਪਿਓਰ ਦੋ ਦੰਦ ਆ ਕੱਟੀ।
ਨਾੜੂ ਨਾਲ।
ਤੇ ਕੱਟੀ ਥੱਲੇ ਮੇਰੇ ਖਿਆਲ ਨਾਲ ਸਟਾਰਟਿੰਗ ਤੋਂ 8 ਕਿਲੋ ਤੋਂ ਬੋਲੇ ਤੋਂ ਸਟਾਰਟ ਕਰਦੇ ਕੱਟੀ।
ਠੀਕ ਹੈ।
ਕੱਟੀ ਦੁੱਧ 12-13 ਪਾ ਦੂਗੀ। ਵੇਖੋ ਇਹ ਕੱਟੀ ਹੌਲੀ ਖੜ, ਹੌਲੀ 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 ਹੌਲੀ।
ਹੌਲੀ ਕਰ ਵੀਰ, ਹੌਲੀ।
ਇਹ ਪੰਜਾਂ ਸੱਤਾਂ ਦਿਨਾਂ ਤੱਕ ਕੱਟੀ ਜਿਹੜੀ ਨਹੀਂ ਆ, ਆਪਣਾ ਆਪ ਦੱਸੂਗੀ ਵੀ ਮੈਂ ਹੈਗੀ ਆ, ਮੈਂ ਕੋਈ ਚੀਜ਼ ਆ। ਬਾਕੀ ਏਰੀਆ ਖਰੇ ਦੀ ਆ, ਮੇਨ ਗੱਲ ਜਿਹੜਾ।
ਚਲੋ ਮੰਗਲੂ ਜੀ।
ਦੇਖੋ ਜੀ, ਬਹੁਤ ਚੰਗੀ ਕੱਟੀ ਆ।
ਇਹ ਵੇਖੋ ਜੀ, ਵੇਖੋ ਜੀ।
ਮੰਗਲੂ ਬੰਨ ਲਾ, ਬੰਨ ਲਾ, ਇਹ ਬੱਲੇ ਵੇਖ ਲਿਓ।
ਬੰਨ ਲੈਣ ਦੋ, ਖਲੋ ਜਾ, ਬੰਨ ਲੈਣ ਦੋ।
ਬਹੁਤ ਜ਼ਿਆਦਾ ਕੱਟੀ ਚੰਗੀ ਆ। ਪਸਮ ਤਾਂ ਥਣ ਕੁਝ ਹੋਰ ਹੀ ਬਣਾ ਲੈਂਦੀ ਆ ਫਿਰ, ਕੋਈ ਔਲ ਨਹੀਂ, ਕੁਛ ਨਹੀਂ, ਜਮਾਂ ਠੰਡੀ ਆ ਤੇ ਵੱਡੀ ਝੋਟੀ ਆ, ਰਾਜੀ ਪੂਰੀ। ਤੇ ਇਹਦੀ ਕੀਮਤ ਕਰਦੇ ਆ 1.5, ਜਿਹੜੀ ਜਾਇਜ਼ ਆ।
ਠੀਕ ਹੈ ਜੀ।
ਤੇ ਕੱਟੀ ਆਪਾਂ ਕਿੰਨੇ ਦੀ ਦੇ ਦਈਏ ਮੰਗਲੂ ਇਹ?
95 ਦੀ।
95 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ।
ਹਾਂ, ਮੈਂ ਤਾਂ ਲੱਖ ਕਹਿਣਾ ਹੈ, ਮੰਗਲੂ ਨੇ 95 ਕਹਤਾ, 95 ਦੀ ਦੇ ਦਾਂਗੇ। ਬਾਕੀ ਕੱਟੀ ਬਹੁਤ ਚੰਗੀ ਆ।
ਠੀਕ ਹੈ।
ਹਾਂ, ਬਾਕੀ ਆਹ ਚਾਰ ਪਸ਼ੂ ਆਪਣੇ ਕੋਲ ਤੇ ਜਮੇ ਜਾਇਜ਼ ਕੀਮਤ ਆਪਣੇ ਵੱਲੋਂ ਤੇ ਕੀਤੀ ਆ, ਕੋਈ ਨਜਾਇਜ਼ ਨਹੀਂ ਕੀਤੀ।
ਨਜਾਇਜ਼, ਬਿਲਕੁਲ ਸਹੀ।
ਹਾਂ, ਆਹ ਕੱਟੀ ਆ, ਇਹ ਕੱਟੀ ਦਾ ਇਹਨੂੰ ਵੀਰ ਮੇਰਾ ਕਈ ਕਮੈਂਟ ਕਰਕੇ ਕਹਿ ਦਿੰਦੇ ਵੀ ਭਾਅ ਉੱਚਾ, ਇਹਦੇ ਨਾਲੋਂ ਤਾਂ ਭਾਅ ਨੀਵਾਂ ਹੋ ਹੀ ਨਹੀਂ ਸਕਦਾ, ਕਿਸੇ ਕੀਮਤ 'ਚ ਵੀ ਨਹੀਂ ਨੀਵਾਂ ਹੋਣਾ।
ਨਹੀਂ ਹੋ ਸਕਦਾ।
ਕਿਉਂ ਮੰਗਲੂ ਜੀ?
ਬਿਲਕੁਲ ਸਹੀ ਗੱਲ ਹੈ।
ਥਣ ਲੇਵੇ ਵਾਲੀਆਂ ਪਲੂਣਾ ਕੱਟੀਆਂ, ਉਧਰ ਦੀਆਂ ਕੱਟੀਆਂ।
ਕਰੋ ਚੈੱਕ ਜੀ।
ਹੁਣ ਦੇਸੀਆਂ ਨਾਲੋਂ ਤਾਂ ਆਪਾਂ ਪੈਸੇ ਮੰਗਣੋਂ ਰਹੇ ਘੱਟ, ਜਾਂ ਤਾਂ ਫਿਰ ਇਧਰੋਂ ਲੈ ਆਈਏ, ਫਿਰ ਤੁਸੀਂ ਕਹਿਣਾ ਵੀ ਦੇਸੀਆਂ ਦੇ ਪੈਸੇ ਮੰਗੀ ਜਾਂਦੇ,
ਬਿਲਕੁਲ। ਸਹੀ ਗੱਲ ਹੈ ਵੀਰ ਜੀ।
ਤੇ ਜੇ ਉਧਰ ਦੀਆਂ ਦੇ ਰੁਪਈਏ ਮੰਗਦੇ ਆ, ਚੀਜ਼ਾਂ ਦੇ ਰੁਪਈਏ ਮੰਗਦੇ ਆ। ਪਿੱਛੇ ਲਾ ਕੇ ਆਹ ਵੇਖ ਕੱਟੀ, ਕੋਈ ਸਾਈਡ ਨਹੀਂ, ਕੋਈ ਬੰਨਾ ਨਹੀਂ, ਐ ਲੇਵੇ ਦਾ ਪੂਰਾ ਖਿਲਾਰ ਹੈ, ਬਹੁਤ ਚੰਗੀ ਕੱਟੀ ਆ।
ਬਿਲਕੁਲ ਸਹੀ ਗੱਲ। ਠੀਕ ਹੈ।
ਸਾਰੀਆਂ ਜਾਇਜ਼ ਆ, ਜਾਇਜ਼ ਕੀਮਤ ਕੀਤੀ ਆ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ Onkar dairy farm ਵੇਖਣ ਲਈ, ਦਿਲੋਂ ਧੰਨਵਾਦ ਆ ਜੀ ਤੁਹਾਡਾ। ਤੇ ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨੰਬਰ 9779283441, ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।